ਮੇਰੀ ਸੁਪਰ ਹਿੱਟ ਕੀਤੀ ਹੈ। ਤੇ ਮੈਂ ਤਾਂ ਬਾਈ ਤੁਹਾਨੂੰ ਇੱਕ ਗੱਲ ਇਹ ਕਹਿਣੀ ਚਾਹੁੰਦਾ ਵੀ ਜਿਹੜੇ ਮੇਰੇ ਫੈਨ ਬਾਹਰਲੇ ਦੇਸ਼ਾਂ 'ਚ ਬੈਠੇ, ਉਹ ਫੋਨ ਕਰਕੇ ਘਰੇ ਕਹੋ ਵੀ ਐਂ ਬਾਲ ਬੂਲ ਕੋਈ ਨਹੀਂ ਕੱਟ ਸਕਦਾ। ਲੈ ਮੈਂ ਬੈਠਾ ਮੋਟਰ ਤੇ, ਲੈ ਕੈਂਚੀ ਵੀ ਮੈਂ ਕੋਲੋਂ ਦੇ ਦੂੰ, ਮੇਰੇ ਬਾਲ ਕੱਟ ਕੇ ਦਿਖਾਵੇ ਕੋਈ। ਇਹ ਬਾਈ ਅਫਵਾਹ ਫੈਲਾਈ ਵੀ ਆ, ਕੋਈ ਬਾਲ ਬੂਲ ਕੱਟਣ ਵਾਲਾ ਕੋਈ ਸਿਸਟਮ ਨਹੀਂ ਚੱਲ ਰਿਹਾ। ਪੰਜਾਬ 'ਚ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਹੈਗਾ, ਕੋਈ ਕਿਤੇ ਕੁਛ ਨਹੀਂ ਯਾਰ। ਲੈ ਮੇਰੇ ਨਾਲ ਹੱਥ ਜੜਾਓ, ਕਿਹੜਾ ਹੈਗਾ ਬਾਲ ਬੂਲ ਕੱਟਣ ਵਾਲਾ, ਮੈਂ ਕੈਂਚੀ ਵੀ ਦੇਊਂ ਕੋਲੋਂ। ਲਾ ਮੇਰੀ ਮੇਰੇ ਬਾਲ ਕੱਟ ਕੇ ਦਿਖਾਵੇ ਕੋਈ। ਬਾਈ ਜਿੰਨੇ ਪੜ੍ਹੇ ਲਿਖੇ ਲੋਕ ਆ ਬਾਈ, ਉਹ ਸਾਰਿਆਂ ਨੂੰ ਸਮਝਾਓ ਤੇ ਬਾਹਰਲੇ ਦੇਸ਼ਾਂ 'ਚੋਂ ਫੋਨ ਕਰੋ। ਤੇ ਬਾਕੀ ਬਾਈ ਜਿੰਨੇ ਵੀ ਇੱਧਰ ਜਾਗਰੂਕ ਬੰਦੇ ਆ, ਉਹ ਸਾਰੇ ਆਪਦੇ ਘਰਦਿਆਂ ਨੂੰ ਸਮਝਾਓ ਵੀ ਇਹ ਗੱਲ ਨਹੀਂ ਹੋ ਸਕਦੀ ਬਾਲ ਬੂਲ ਕੱਟਣ ਵਾਲੀ। ਹਾਂ ਬਾਈ, ਹੋਰ ਦੱਸੋ ਕੀ ਹਾਲ ਆ? ਹਾਂ ਬਈ, ਗੁੱਤ ਵੱਢਣ ਵਾਲੇ ਦਾ ਮੈਂ ਇਲਾਜ ਕਰਦਾ ਵੀ ਮੇਰੇ ਨਾਲ ਹੱਥ ਜੜਾਓ ਯਾਰ, ਮੇਰੀ ਵੱਡੇ ਕਿਹੜਾ ਵੱਢਦਾ, ਮੇਰਾ ਇੱਕ ਧੌਲਾ ਹੀ ਕੱਢ ਦੇਣ ਸਿਰ ਤੋਂ, ਇੱਕ ਬਾਲ ਹੀ ਪੱਟ ਕੇ ਦਿਖਾ ਦੇ ਕੋਈ। ਉਹੀ ਗੱਲਾਂ ਅਡਾਈ ਰੱਖੀਆਂ ਬਈ ਲੋਕਾਂ ਨੇ, ਅਫਵਾਹ ਫੈਲਾਈ ਜਾਂਦੀ ਆ ਬਈ, ਵਹਿਮ ਭਰਮ ਚ ਨਾ ਪਾਓ। ਮੈਨੂੰ ਤਾਂ ਲੱਗਦਾ ਬਾਬਿਆਂ ਬੂਬਿਆਂ ਦਾ ਕੰਮ ਲੱਗਦਾ ਇਹ, ਕਿਉਂਕਿ ਉਹਨਾਂ ਨੂੰ ਐ ਵੀ ਸਾਡੇ ਕੋਲ ਆਉਣਗੇ। ਇਹ ਮੈਨੂੰ ਤਾਂ ਐਂ ਲੱਗਦਾ ਵੀ ਬਾਬਿਆਂ ਬੂਬਿਆਂ ਨੇ ਅਫਵਾਹ ਫੈਲਾਈ ਆ ਵੀ ਸਾਡੇ ਕੋਲ ਪਹੁੰਚਣਗੀਆਂ ਬੁੜੀਆਂ ਵਾੜੀਆਂ ਧਾਗਾ ਤਵੀਤ ਲੈਣ, ਤਾਂ ਮੈਨੂੰ ਤਾਂ ਇਹ ਲੱਗਦਾ ਚੱਕਰ। ਤੇ ਭਰਾਵੋ ਸਮਝਾਓ, ਕੋਈ ਬਾਲ ਬੂਲ ਕੱਟਣ ਵਾਲਾ ਕੁਛ ਨਹੀਂ ਇਹ ਸਿਸਟਮ, ਇਹ ਉਹੀ ਅਫਵਾਹ ਵਾਧੂ ਦੀ। ਹੋਰ ਦੱਸੋ ਬਾਈ ਕੀ ਹਾਲ ਆ?